ਖਬਰ ਲੁਧਿਆਣਾ ਤੋਂ ਸਾਹਮਣੇ ਆਈ ਹੈ। ਦੱਸ ਦਈਏ ਕਿ ਦੋ ਧਿਰਾਂ ਜਿਹੜੀਆਂ ਨੇ ਉਹ ਦੇਰ ਰਾਤ ਪ੍ਰੀਤ ਪੈਲਸ ਦੇ ਕੋਲ ਲੜਦੀਆਂ ਨਜ਼ਰ ਆਈਆਂ ਸੀ, ਜਿੱਥੇ ਮੌਕੇ ਤੇ ਪਹੁੰਚੀ ਪੁਲਿਸ ਨੇ ਮੌਕੇ ਦਾ ਜਾਇਜ਼ਾ ਲਿਆ ਅਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਦੋ ਧਿਰਾਂ ਜਿਹੜੀਆਂ ਨੇ ਉਹ ਸ਼ਰਾਬ ਦੇ ਨਸ਼ੇ ਦੇ ਵਿੱਚ ਇੱਕ ਦੂਸਰੇ ਦੇ ਨਾਲ ਬਹਿਸਦੀਆਂ ਨਜ਼ਰ ਆਈਆਂ ਸੀ, ਜਿੱਥੇ ਮੌਕੇ ਤੇ ਪਹੁੰਚੀ ਪੁਲਿਸ ਨੇ ਦੋਨਾਂ ਪਾਰਟੀਆਂ ਨੂੰ ਹਿਰਾਸਤ ਵਿੱਚ ਲਿਆ ਅਤੇ ਪੁੱਛਗਿੱਛ ਸ਼ੁਰੂ ਕਰ ਦਿੱਤੀ। ਸੋ ਮੌਕੇ ਤੇ ਪਹੁੰਚੀ ਮਾਡਲ ਟਾਊਨ ਦੀ ਪੁਲਿਸ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆ ਕੀ ਕਿਹਾ ਗਿਆ, ਤੁਸੀਂ ਵੀ ਸੁਣੋ। ਪਰ ਦੱਸ ਦਈਏ ਕਿ ਜਿਸ ਵਿੱਚ ਇੱਕ ਮਹਿਲਾ ਜਿਹੜੀ ਹੈ ਉਸਨੇ ਵੱਧ ਸ਼ਰਾਬ ਪੀਤੀ ਹੋਈ ਸੀ, ਜਿਸ ਦੇ ਨਾਲ ਉੱਥੇ ਹੰਗਾਮਾ ਹੋਇਆ।
ਕੁਛ ਵੀ ਨਹੀਂ ਹੋਇਆ ਜੀ, ਰਾਹ ਜਾਂਦੇ ਸ਼ੱਕ ਦੀ ਬਿਨਾਂ ਤੇ ਲੈ ਕੇ ਆਏ ਆ ਜੀ।
ਸਰ, ਕੋਈ ਫਾਇਰਿੰਗ ਹੋਈ?
ਨਹੀਂ ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਜੀ, ਐਸੀ ਕੋਈ ਗੱਲ ਨਹੀਂ ਜੀ।
ਵੀ ਪਿਆ ਜੀ ਉੱਥੇ?
ਕਿੱਥੇ ਕਿੱਥੇ ਜੀ? ਕਿਧਰੇ ਕੋਈ ਰੋਲਾ ਨਹੀਂ ਪਿਆ ਜੀ।
ਹਾਂਜੀ ਬਾਈ ਜੀ, ਕੀ ਗੱਲ ਹੋਈ ਸੀ?
ਮੈਟਰ ਹੈ ਕਿ ਮੈਂ ਐਸਐਚਓ ਮਾਡਲ ਟਾਊਨ ਲੱਗਿਆ ਹੋਇਆ।
ਹਾਂਜੀ।
ਇਧਰੋਂ ਢੋਲੇਵਾਲ ਤੋਂ ਦੋ ਗੱਡੀਆਂ ਆਈਆਂ, ਇੱਕ ਨੋਵਾ ਸੀਗੀ, ਇੱਕ ਕ੍ਰਿਸਟਾ ਸੀਗੀ।
ਅੱਛਾ।
ਜਿਹੜੀ ਕ੍ਰਿਸਟਾ ਸੀ ਉਹਦੇ ਵਿੱਚ ਇੱਕ ਲੇਡੀ ਸੀਗਾ, ਦੋ ਲੇਡੀ ਸੀ, ਇੱਕ ਜੈਂਟ ਸੀਗਾ।
ਹਾਂਜੀ।
ਇਹਨਾਂ ਦੀ ਉਹ ਜਿਹੜੀ ਲੇਡੀ ਸੀ ਉਹਨੇ ਡਰਿੰਕ ਵਗੈਰਾ ਵੱਧ ਕੀਤੀ ਹੋਈ ਸੀ।
ਹਾਂਜੀ।
ਜਿਹੜੀ ਅੱਗੇ ਨੋਵਾ ਖੜੀ ਸੀ ਉਹ ਅ, ਨੀਰਗਲੀ ਹੋਟਲ ਦੇ ਸਾਹਮਣੇ ਕੋਈ ਬੀੜੀ ਸਿਗਰਟ ਲੈ ਰਿਹਾ ਸੀਗਾ।
ਹਾਂਜੀ।
ਇਹ ਗੱਡੀ ਪਿੱਛੋਂ ਆਣ ਕੇ ਉਹਦੇ ਨਾਲ ਗੱਡੀ ਟੱਚ ਲਾ ਕੇ ਉਹਨੂੰ ਕਹਿੰਦਾ ਵੀ ਤੁਸੀਂ ਗੱਡੀ ਇੱਥੇ ਕਿਉਂ ਰੋਕੀ ਆ? ਉਹਨੇ ਕਿਹਾ ਬਾਈ ਜੀ ਲੰਘ ਜਾਓ, ਕੋਈ ਗੱਲ ਨਹੀਂ ਕਿ ਤੁਸੀਂ ਆਪਣਾ ਕੰਮ ਕਰੋ।
ਹਾਂਜੀ।
ਪਰ ਇਹਨਾਂ ਦੇ ਡਰਿੰਕ ਕੀਤੀ ਹੋਈ ਕਰਕੇ ਉਹ ਲੇਡੀ ਥੱਲੇ ਉਤਰ ਆਈ। ਲੇਡੀ ਥੱਲੇ ਉਤਰ ਕੇ ਆਣ ਕੇ ਉਹ ਗੱਡੀ ਨਾਲ ਲੱਗ ਕੇ ਗੱਡੀ ਵਾਲੇ ਨਾਲ ਵੱਧ ਘੱਟ ਬੋਲਣ ਲੱਗ ਗਈ।
ਹਾਂਜੀ।
ਉਹਨਾਂ ਨੇ ਲੇਡੀ ਨੂੰ ਪਿੱਛੇ ਕੀਤਾ ਵੀ ਤੁਸੀਂ ਪਿੱਛੇ ਆ ਜਾਓ, ਗੱਡੀ 'ਚ ਬੈਠ ਜਾਓ। ਪਰ ਇਹ ਬੈਠੀ ਨਹੀਂ ਗੀ। ਉਹਨੇ ਨੂੰ ਜਿਹੜਾ ਬੰਦਾ ਸੀਗਾ ਨਾਲ ਉਹ ਵੀ ਥੱਲੇ ਉਤਰ ਆਇਆ, ਉਹ ਉਹਨਾਂ ਨਾਲ ਧੱਕਾ ਮੁੱਕੀ ਕਾਰ ਵਾਲੇ ਨਾਲ ਕਰਨ ਲੱਗ ਗਿਆ। ਜਿਹਨੇ ਤੈਨੂੰ ਉਹ ਤਿੰਨ ਚਾਰ ਜਣੇ ਸੀ, ਉਹਨਾਂ ਨੇ ਫਿਰ ਇਸ ਬੰਦੇ ਦੇ ਜਿਹੜੇ ਆ ਥੱਪੜ ਥੱਪੜ ਮਾਰੇ। ਜਦੋਂ ਥੱਪੜ ਵੱਜ ਗਏ ਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਮੇਰੇ ਵੱਜਣ ਲੱਗ ਗਈਆਂ। ਇਹ ਭੱਜ ਕੇ ਆਪਣੀ ਗੱਡੀ 'ਚ ਬੈਠ ਕੇ ਤੇ ਇਹਨੇ ਗੱਡੀ ਭਜਾ ਕੇ ਲੈ ਗਿਆ। ਉਹਨਾਂ ਚ ਨੂੰ ਮਗਰ ਉਹ ਵੀ ਉਹਨਾਂ ਗੱਡੀ ਲਾਈ, ਪਰ ਉਹ ਅੱਗੇ ਨਿਕਲ ਗਏ। ਇਹਨਾਂ ਨੇ ਉਦੋਂ ਬਾਹਰ ਡਰਾਮਾ ਆਣ ਕੇ ਕੀਤਾ ਵੀ ਸਾਡੇ ਉੱਤੇ ਜਿਹੜਾ ਫਾਇਰ ਹੋ ਗਿਆ ਵਾ, ਸਾਡੇ ਨਾਲ ਇੱਦਾਂ ਗੱਲ। ਇਹ ਫਾਇਰ ਨਾਂ ਦੀ ਕੋਈ ਚੀਜ਼ ਨਹੀਂ ਕਿ ਨਾ ਕੋਈ ਗੱਲ ਹੈਗੀ ਆ। ਸਿਰਫ ਇਹੋ ਹੀ ਗੱਲ ਆ ਵੀ ਇਹ ਲੇਡੀ ਨੇ ਡਰਿੰਕ ਕੀਤੀ ਹੋਈ ਆ। ਹੁਣ ਉਹ ਸਾਡੇ ਅਸੀਂ ਸਿਵਲ ਹਸਪੀਟਲ ਜਿਹੜੀ ਆ ਭੇਜਿਆ ਹੋਇਆ ਵੀ ਇਹਦਾ ਮੈਡੀਕਲ ਕਰਾ ਕੇ ਅੱਗੇ ਬਸ ਜੋ ਬਣਦੀ ਹੈ ਕਰ।
ਗੱਡੀਆਂ ਦੋਨੇ ਲੋਕਲ ਹੈ ਜੀ?
ਇਹ ਲੋਕ ਇੱਕ ਲੋਕਲ ਹੈ ਜੀ, ਇੱਕ ਦਾ ਪਤਾ ਹੀ ਨਹੀਂ ਨਾ ਉਹ
ਇਹ ਜਿਹੜਾ ਫਾਇਰਿੰਗ ਦਾ ਇਹ ਫੇਕ ਹੈ ਜੀ?
ਫੇਕ ਹੈ, ਬਿਲਕੁਲ ਫੇਕ ਹੈ।
ਅੱਛਾ, ਕੋਈ ਇਸ ਤਰ੍ਹਾਂ ਕੋਈ ਵਾਕਿਆ ਨਹੀਂ ਹੋਇਆ?
ਨਹੀਂ ਨਹੀਂ ਨਹੀਂ।
ਕੋਈ ਕੋਈ ਇੰਜਰਡ ਵੀ ਹੋਇਆ ਜੀ?
ਨਹੀਂ ਨਹੀਂ ਨਹੀਂ, ਬਿਲਕੁਲ ਕੋਈ ਇੰਜਰੀ ਦੀ ਗੱਲ ਨਹੀਂ।
ਠੀਕ ਹੈ ਜੀ।
ਉਹ ਥੱਪੜੋ ਥੱਪੜੀ ਹੋਏ ਨੇ, ਉਹ ਸਿਰਫ ਇਹ ਲੇਡੀ ਨੇ ਦਾਰੂ ਦਾਰੂ ਵੱਧ ਪੀਤੀ ਹੋਈ ਆ।
ਓਕੇ।
ਇਸੇ ਕਰਕੇ ਹੀ ਉਹ ਜਿਹੜੀ ਆਪਾਂ ਸਿਵਲ ਹਸਪੀਟਲ ਤੋਂ ਆਪਾਂ ਮੈਡੀਕਲ ਕਰਾਉਣ ਲਈ ਭੇਜਿਆ ਹੋਇਆ।
ਠੀਕ ਹੈ, ਹਾਂਜੀ ਬਾਈ ਜੀ, ਕੀ ਮੈਟਰ ਕੀ ਹੋਇਆ ਸੀ, ਕੀ ਗੱਲ ਹੋਈ ਸੀ?
ਮੈਟਰ ਹੈ ਕਿ ਮੈਂ ਐਸਐਚਓ ਮਾਡਲ ਟਾਊਨ ਲੱਗਿਆ ਹੋਇਆ।
ਹਾਂਜੀ।
ਇਧਰੋਂ ਢੋਲੇਵਾਲ ਤੋਂ ਦੋ ਗੱਡੀਆਂ ਆਈਆਂ, ਇੱਕ ਨੋਵਾ ਸੀਗੀ, ਇੱਕ ਕ੍ਰਿਸਟਾ ਸੀਗੀ।
ਅੱਛਾ।
ਜਿਹੜੀ ਕ੍ਰਿਸਟਾ ਸੀ ਉਹਦੇ ਵਿੱਚ ਇੱਕ ਲੇਡੀ ਸੀਗਾ, ਦੋ ਲੇਡੀ ਸੀ, ਇੱਕ ਜੈਂਟ ਸੀਗਾ।
ਹਾਂਜੀ।
ਹਾਂਜੀ।
ਇਹਨਾਂ ਦੀ ਉਹ ਜਿਹੜੀ ਲੇਡੀ ਸੀ ਉਹਨੇ ਡਰਿੰਕ ਵਗੈਰਾ ਵੱਧ ਕੀਤੀ ਹੋਈ ਸੀ।
ਹਾਂਜੀ।
ਜਿਹੜੀ ਅੱਗੇ ਨੋਵਾ ਖੜੀ ਸੀ ਉਹ ਅ, ਨੀਰਗਲੀ ਹੋਟਲ ਦੇ ਸਾਹਮਣੇ ਕੋਈ ਬੀੜੀ ਸਿਗਰਟ ਲੈ ਰਿਹਾ ਸੀਗਾ।
ਹਾਂਜੀ।
ਇਹ ਗੱਡੀ ਪਿੱਛੋਂ ਆਣ ਕੇ ਉਹਦੇ ਨਾਲ ਗੱਡੀ ਟੱਚ ਲਾ ਕੇ ਉਹਨੂੰ ਕਹਿੰਦਾ ਵੀ ਤੁਸੀਂ ਗੱਡੀ ਇੱਥੇ ਕਿਉਂ ਰੋਕੀ ਆ? ਉਹਨੇ ਕਿਹਾ ਬਾਈ ਜੀ ਲੰਘ ਜਾਓ, ਕੋਈ ਗੱਲ ਨਹੀਂ ਕਿ ਤੁਸੀਂ ਆਪਣਾ ਕੰਮ ਕਰੋ।
ਹਾਂਜੀ।
ਪਰ ਇਹਨਾਂ ਦੇ ਡਰਿੰਕ ਕੀਤੀ ਹੋਈ ਕਰਕੇ ਉਹ ਲੇਡੀ ਥੱਲੇ ਉਤਰ ਆਈ। ਲੇਡੀ ਥੱਲੇ ਉਤਰ ਕੇ ਆਣ ਕੇ ਉਹ ਗੱਡੀ ਨਾਲ ਲੱਗ ਕੇ ਗੱਡੀ ਵਾਲੇ ਨਾਲ ਵੱਧ ਘੱਟ ਬੋਲਣ ਲੱਗ ਗਈ।
ਹਾਂਜੀ।
ਉਹਨਾਂ ਨੇ ਲੇਡੀ ਨੂੰ ਪਿੱਛੇ ਕੀਤਾ ਵੀ ਤੁਸੀਂ ਪਿੱਛੇ ਆ ਜਾਓ, ਗੱਡੀ 'ਚ ਬੈਠ ਜਾਓ। ਪਰ ਇਹ ਬੈਠੀ ਸੀਗੀ, ਉਹਨੇ ਨੂੰ ਜਿਹੜਾ ਬੰਦਾ ਸੀਗਾ ਨਾਲ ਉਹ ਵੀ ਥੱਲੇ ਉਤਰ ਆਇਆ, ਉਹ ਉਹਨਾਂ ਨਾਲ ਧੱਕਾ ਮੁੱਕੀ ਕਾਰ ਵਾਲੇ ਨਾਲ ਕਰਨ ਲੱਗ ਗਿਆ। ਇਹਨਾਂ ਤੇ ਨੂੰ ਉਹ ਤਿੰਨ ਚਾਰ ਜਣੇ ਸੀ, ਉਹਨਾਂ ਨੇ ਫਿਰ ਇਸ ਬੰਦੇ ਦੇ ਜਿਹੜੇ ਆ ਥੱਪੜ ਥੁੱਪੜ ਮਾਰੇ। ਜਦੋਂ ਥੱਪੜ ਵੱਜ ਗਏ ਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਮੇਰੇ ਵੱਜਣ ਲੱਗ ਗਈਆਂ। ਇਹ ਭੱਜ ਕੇ ਆਪਣੀ ਗੱਡੀ 'ਚ ਬੈਠ ਕੇ ਤੇ ਇਹਨੇ ਗੱਡੀ ਭਜਾ ਕੇ ਲੈ ਗਿਆ। ਉਹਨਾਂ ਚ ਨੂੰ ਮਗਰ ਉਹ ਵੀ ਉਹਨਾਂ ਗੱਡੀ ਲਾਈ, ਪਰ ਉਹ ਅੱਗੇ ਨਿਕਲ ਗਏ। ਇਹਨਾਂ ਨੇ ਉਦੋਂ ਬਾਹਰ ਡਰਾਮਾ ਆਣ ਕੇ ਕੀਤਾ ਵੀ ਸਾਡੇ ਉੱਤੇ ਜਿਹੜਾ ਫਾਇਰ ਹੋ ਗਿਆ ਵਾ, ਸਾਡੇ ਨਾਲ ਇੱਦਾਂ ਗੱਲ। ਇਹ ਫਾਇਰ ਨਾਂ ਦੀ ਕੋਈ ਚੀਜ਼ ਨਹੀਂ ਕਿ ਨਾ ਕੋਈ ਗੱਲ ਹੈਗੀ ਆ। ਸਿਰਫ ਇਹੋ ਹੀ ਗੱਲ ਆ ਵੀ ਇਹ ਲੇਡੀ ਨੇ ਡਰਿੰਕ ਕੀਤੀ ਹੋਈ ਆ। ਹੁਣ ਉਹ ਸਾਡੇ ਅਸੀਂ ਸਿਵਲ ਹਸਪੀਟਲ ਜਿਹੜੀ ਆ ਭੇਜਿਆ ਹੋਇਆ ਵੀ ਇਹਦਾ ਮੈਡੀਕਲ ਕਰਾ ਕੇ ਅੱਗੇ ਬਸ ਜੋ ਬਣਦੀ ਹੈ ਕਰ।
ਗੱਡੀਆਂ ਦੋਨੇ ਲੋਕਲ ਹੈ ਜੀ?
ਇਹ ਲੋਕ ਇੱਕ ਲੋਕਲ ਹੈ ਜੀ, ਇੱਕ ਦਾ ਪਤਾ ਹੀ ਨਹੀਂ ਨਾ ਉਹ ਗੱਡੀ ਦਾ ਪਤਾ ਨਹੀਂ ਲੱਗਿਆ।
ਇਹ ਜਿਹੜਾ ਫਾਇਰਿੰਗ ਦਾ ਇਹ ਫੇਕ ਹੈ ਜੀ?
ਫੇਕ ਹੈ, ਬਿਲਕੁਲ ਫੇਕ ਹੈ ਜੀ।
ਅੱਛਾ, ਕੋਈ ਇਸ ਤਰ੍ਹਾਂ ਕੋਈ ਵਾਕਿਆ ਨਹੀਂ ਹੋਇਆ?
ਨਹੀਂ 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 ਨਹੀਂ, ਬਿਲਕੁਲ ਕੋਈ ਇੰਜਰੀ ਦੀ ਗੱਲ ਨਹੀਂ।
ਕੋਈ ਕੋਈ ਇੰਜਰਡ ਵੀ ਹੋਇਆ ਜੀ?
ਠੀਕ ਹੈ ਜੀ।
ਉਹ ਥੱਪੜੋ ਥੱਪੜੀ ਹੋਏ ਨੇ, ਉਹ ਸਿਰਫ ਇਹ ਲੇਡੀ ਨੇ ਦਾਰੂ ਦਾਰੂ ਵੱਧ ਪੀਤੀ ਹੋਈ ਆ।
ਓਕੇ।
ਤੇ ਇਸੇ ਕਰਕੇ ਹੀ ਉਹ ਜਿਹੜੀ ਆਪਾਂ ਸਿਵਲ ਹਸਪੀਟਲ ਤੋਂ ਆਪਾਂ ਮੈਡੀਕਲ ਕਰਾਉਣ ਲਈ ਭੇਜਿਆ ਹੋਇਆ।
ਠੀਕ ਹੈ।
ਠੀਕ।